ਤੇ ਮੈਂ ਇਹ ਚਾਹੁੰਦਾ ਵੀ ਇੱਕ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ, ਅ, ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਅ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਅ, ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਹ- ਉਦੋਂ ਸਾਨੂੰ ਸਹੂਲਤਾਂ ਮਿਲ ਸਕਣ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ?
ਅੱਜ ਦੇ ਦਿਹਾੜੇ ਤੇ ਜੋ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ ਪੰਜਾਹ ਹਜ਼ਾਰ ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁ- ਅਹ ਸੁਰੱਖਿਆ ਫੋਰਸ ਬਣਾਈ, ਜਿਹੜੇ ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਅਸੀਂ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਅ, ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ ਦਿੰਦਾ। ਤੇ ਮੈਂ ਇਹ ਚਾਹੁੰਦਾ ਵੀ ਇੱਕ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ, ਅ, ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਅ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਅ, ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਹ- ਉਦੋਂ ਸਾਨੂੰ ਸਹੂਲਤਾਂ ਮਿਲ ਸਕਣ ਜੀ। ਔਰ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਗਣਤੰਤਰ ਦਾ ਦਿਵਸ ਤੇ, ਔਰ ਦੁਨੀਆ ਦਾ ਸਭ ਤੋਂ ਵੱਡਾ ਗਣਤੰਤਰ ਹੈ ਔਰ ਸਭ ਤੋਂ ਪੁਰਾਣਾ ਗਣ- ਗਣਤੰਤਰ ਹੈ। ਹਜੇ ਯੂਰਪ ਦੇ ਵਿੱਚ ਲੋਕ ਜੰਗਲੀ ਤਰੀਕੇ ਨਾਲ ਰਹਿੰਦੇ ਸੀ, ਉਦੋਂ ਵੀ ਇੱਥੇ ਗਣਤੰਤਰ ਸੀ ਵੈਸ਼ਾਲੀ ਦੇ ਵਿੱਚ ਜਿਹੜਾ ਸ਼ੁਰੂ ਹੋਇਆ। ਸੋ ਮੈਂ ਆਪ ਦੇ ਨੂੰ ਭਾਗਾਂ ਵਾਲਾ ਸਮਝਦਾ, ਮੈਂ ਮੈਂ ਭਾਰਤ ਵਿੱਚ ਪੈਦਾ ਹੋਇਆ, ਮੈਂ ਪੰਜਾਬ 'ਚ ਪੈਦਾ ਹੋਇਆ ਔਰ ਹੋਰ ਵੀ ਭਾਗਾਂ ਵਾਲਾ, ਮੈਂ ਬਾਬਾ ਫਰੀਦ ਦੀ ਧਰਤੀ ਤੇ ਅ, ਜਿਹੜਾ ਇਹ ਪੈਦਾ ਹੋਇਆ, ਉਹ ਉਸ ਜ਼ਿਲ੍ਹੇ ਦੇ ਵਿੱਚ ਅੱਜ ਉਹ ਅ, ਅ, ਗਣਤੰਤਰ ਦਿਵਸ ਦੇ ਸਮਾਗਮ ਦੀ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ, ਜਿਹੜੇ ਜ਼ਿਲ੍ਹੇ ਅ, ਨੂੰ ਅਕਾਲ ਪੁਰਖ ਦੀ ਕਿਰਪਾ ਨਾਲ ਮੇਰੇ ਦਾਦਾ ਜੀ ਅ, ਸਵਰਗੀ ਗਿਆਨੀ ਜ਼ੈਲ ਸਿੰਘ ਹੋਰਾਂ ਨੇ ਬਣਾਇਆ ਸੀ। ਸੋ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਸਭ- ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਸਰਕਾਰ ਦਾ ਬੜਾ ਸ਼ੁਕਰਗੁਜ਼ਾਰ, ਸਭ ਦਾ, ਤੁਹਾਡਾ ਸਭ ਦਾ।